ਗੁਰਦਾਸਪੁਰ ਦੇ ਪਿੰਡ ਸੋਹਲ ਵਿੱਚ 50 ਸਾਲ ਪੁਰਾਣੇ ਇੱਕ ਘਰ ਦੀ ਖੁਦਾਈ ਦੌਰਾਨ ਘਰ ਦੇ ਵਿੱਚੋਂ ਮਨੁੱਖੀ ਕੰਗਾਲ ਮਿਲਿਆ ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਹੈ ਉੱਥੇ ਹੀ ਪਿੰਡ ਦੇ ਸਰਪੰਚ ਨੇ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਹੈ ਮੌਕੇ ਤੇ ਪੁਲਿਸ ਅਧਿਕਾਰੀ ਤੇ ਫੋਰੈਂਸਿਕ ਟੀਮਾਂ ਨੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਉਸਕਿ ਕੇ ਸੰਬੰਧ ਪਏ ਕਰਦਾ ਮਾਲਿਕ ਪਿਛਲੇ 5-6 ਮਹੀਨਿਆਂ ਤੋਂ ਲਾਪਤਾ ਹੈ ਜਿਸ ਦੀ ਪਤਨੀ ਨੇ ਪੁਲਿਸ ਨੂੰ ਲਾਪਤਾ ਹੋਣ ਦੀ ਸ਼ਿਕਾਇਤ ਵੀ ਦਰਜ ਕਰਾਈ ਹੈ ਪਰ ਜਾਂਚ ਤੋਂ ਬਾਅਦ ਪਤਾ ਲੱਗ ਜਾਵੇਗਾ ਕਿ ਇਹ ਕੰਗਾਲ ਉਸਤੇ ਜਾਂ ਫਿਰ ਕਿਸੇ ਹੋਰ ਦਾ ਮਾਰ ਕੇ ਘਟਦਾ ਹੋਏਗਾ ਇਹ ਇਹਨਾਂ 16 ਆ ਜੀ ਬਹੁਤ ਦੁਖਦਾਈ ਘਟਨਾ ਹੈ ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ ਉਹਦੇ ਵਿੱਚ ਇੱਕ ਘੰਗਾਰ ਮਿਲਿਆ ਉਹਦੀ ਇਨਫਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਆ ਫਰਾਂਸਿਸ ਟੀਮ ਆਈਆਂ ਇੱਥੇ ਉਹ ਘੰਗਾਰੀਆਂ ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ ਤੇ ਇਹ ਪਹਿਲੀ ਵਾਰੀ ਸਾਡੇ ਪਿੰਡ 'ਚ ਅਜਿਹੀ ਘਟਨਾ ਆਈ ਆ ਜਿਹੜੀ ਬਹੁਤ ਮੰਦ ਭਾਗੀ ਘਟਨਾ ਆ ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕਲੌਂਸ ਸਿੰਘ ਹੋਂ ਦਾ ਮਕਾਨ ਆ ਇੱਥੇ ਜਿਹੜੀ ਡੈਥ ਹੋਈ ਹੈ ਉਹਨੂੰ ਕੋਣ ਪੁਲਿਸ ਹੀ ਦੱਸ ਸਕਦੀ ਜਾਂ ਫ੍ਰਾਂਸਿਸ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਕਿ ਇਨੀ ਬਾਕੇ ਪੂਸਰੋ ਉਤਰਾ ਕੀਤੀ ਗਈ ਹੈ ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਇਹੋ ਜਿਹੀ ਜਿਹੜੀ ਘਟਨਾ ਆ ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ ਕਿੰਨੀ ਪੁਰਾਣੀ ਬਿਲਡਿੰਗ ਹੈ ਇਹ ਕਿਹਦੀ ਬਿਲਡਿੰਗ ਹੈ ਇਹ ਬਿਲਡਿੰਗ ਤੇ ਘਟੋ ਘੜੀ 50 50 ਸਾਲ ਤੋਂ ਤਾਂ ਹੀ ਹੁਣ 50 60 ਸਾਲ ਤੋਂ ਪੁਰਾਣੀ ਹੈ ਇਹ ਸਾਰੇ ਸ਼ੀਬਿਆਂ ਦੇ ਘਰ ਹੈ ਸ਼ੀਬਿਆਂ ਵਾਲੀ ਗਲੀ ਆ ਇਹ ਪਰਿਵਾਰ ਕੁਝ ਤੇ ਅਮਰਸਰ ਗਏ ਇਨਾ ਵੀ ਆਪਣਾ ਜਿਹਨਾਂ ਦਾ ਮਕਾਨ ਆ ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਆ ਜ਼ਿਆਦਾਤਰ ਉਧਰ ਰਹਿੰਦੇ ਆ ਇਹ ਭਾਜੀ ਹੁਣੀ ਜਿਨਾਂ ਦੀ ਡੈੱਡਪਾਦੀ ਕਹਿ ਰਹੇ ਆ ਇਹ ਮਿਸਿੰਗ ਹੈਗੇ ਆ 5-6 ਮਹੀਨੇ ਤੋਂ ਮਤਲਬ ਲੱਭੇ ਨਹੀਂ ਇਹ ਮਤਲਬ ਇਹਨਾਂ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ ਚਾਰ ਕਿ ਮਹੀਨੇ ਪਹਿਲਾਂ ਤੇ ਹੁਣ ਗੁਰੂ ਮਹਾਰਾ ਜਾਨਦੇ ਆ ਵੀ ਇਹ ਕੀ ਹਸਤਾ ਹੋਇਆ ਇਹਨ ਪੁਲਿਸ ਡਾਈ ਆਪਣੀ ਵੈਰੀਫਿਕੇਸ਼ਨ ਕਰਨ ਨਾਲ ਫ੍ਰਾਂਸਿਕ ਟੀਮਾਂ ਵੀ ਆਈਆਂ ਉਹ ਵੀ ਆਪਣੇ ਕਰੀ ਜਾਂਚ ਕਰ ਰਹੀਆਂ ਜਿਹਦੀ ਕਿਹਾ ਜਾ ਰਿਹਾ ਡੈਡ ਬਡੀ ਹੈ ਹੋ ਸਕਦੀ ਆ ਜਿਹੜਾ ਇੱਕ ਬੰਦਾ ਲਾਪਤਾ ਹੋਇਆ ਸੀ ਉਹ ਲਾਂਕੀ ਸੀ ਤੇ ਕਿੰਨੇ ਜੇ ਤੋਂ ਲਾਪਤਾ ਜਿਹੜੇ ਸਦਾਰਜੀ ਲਾਪਤਾ ਹੋਏ ਉਹ ਅੱਗੇ ਕਲਵੰਤ ਸਿੰਘ ਜੀ ਠੀਕ ਆ ਜੀ ਉਹ ਅੱਗੇ ਵੀ ਪਹਿਲਾਂ ਵੀ ਜਾਂਦੇ ਕਿਤੇ ਪਹਿਲਾਂ ਵੀ ਵਿੱਚੋਂ ਚਲ ਜਾਂਦੇ ਸੀ ਬਾਹਰ ਇਹਦਾ ਕਿਸੇ ਗੁਰਦੁਆਰੇ ਸੇਵਾ ਕਰਨੀ ਜਾਂ ਗਦਾ ਹਨਾ ਹੁਣ ਇਹ ਤੇ ਫ੍ਰਾਂਸਿਕ ਟੀਮ ਹੀ ਦੱਸ ਸਕਦੀ ਵੀ ਡੈਡ ਬੋਡੀ ਕਿਜੀ ਹੈ ਤੇ ਚਾਹੇ ਡਾਕਟਰ ਦੱਸ ਸਕਦੇ ਹਨਾ ਸਰਪੰਚ ਸਾਹਿਬ ਇਹਦੇ ਕੋਈ ਕੰਪਲੀਟ ਵਗੈਰਾ ਵੀ ਕੀਤੀ ਕੀ ਸੀ ਹਾਂ ਮਿਸਿੰਗ ਦੀ ਕੰਪਲੀਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀ ਅੱਜ ਤੋਂ 4 ਕਿ ਮਹੀਨੇ ਪਹਿਲਾਂ ਦੀ ਗੱਲ ਹੈ 3-4 ਮਹੀਨੇ ਉਦੋਂ ਕਦੋਂ ਪਤਾ ਲੱਗਾ ਅੱਜ ਸਵੇਰੇ ਵੀ ਇਹ ਸਾਰਾ ਕਿੰਨੇ ਵੇਖਿਆ ਸਾਰਾ ਅੱਜ ਸਵੇਰੇ ਨਾਲ ਦੇ ਗਵਾਂਢੀ ਕੰਦ ਘੱਡ ਰਹੇ ਸੀ ਉਹਨਾਂ ਨੇ ਲਾਗੋ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਥੱਲੇੋਂ ਕੰਗਾਰ ਲੱਭਾ ਉਹਨਾਂ ਨੇ ਫਿਰ ਰਿਪੋਰਟ ਦਰ੍ਹਾਂ ਕੀਤੀ ਥਾਣੇ ਕਿੰਨੇ ਕੁ ਫੁੱਟ ਡੂਗਾ ਸੀ ਜੀ ਇਹ ਕੰਗਾਰ ਨਹੀਂ ਉੱਪਰ ਹੀ ਸੀਗਾ ਸਹੀ ਸੀ ਅੰਦਰ ਗਏ ਨਹੀਂ ਫ੍ਰਾਂਸਿਸ ਟੀਮਾਂ ਨੂੰ ਪਤਾ ਕੋਈ ਅਲੱਗੇ ਨਹੀਂ ਗਿਆ ਕਿਉਂਕਿ ਪੁਲਿਸ ਇਹ ਸਾਰਾ ਕੁਝ ਪੁਲਿਸ ਦੱਸ ਸਕਦੀ ਹੈ ਜੀ ਇਹ ਸੋਲ ਪਿੰਡ ਦਾ ਰੇਲ ਥਾਣੇ ਚ ਪਿੰਡ ਹੈ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਉਹਦੇ ਸਬੰਧ ਚ ਇੱਥੇ ਆਏ ਬਾਕੀ ਜਾਂਚ ਚੱਲ ਰਹੀ ਹੈ ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ ਇਹ ਘਰ ਨਹੀਂ ਬੰਦ ਨਹੀਂ ਖੁੱਲਦੀ ਵੀ ਇੱਥੇ ਨਾ ਦੋ ਘਰ ਨੇ ਬੇਸਿਕਲੀ ਪਿੰਡ ਚ ਤੇ ਇਹ ਕਦੀ ਖੁੱਲਦੇ ਕਦੀ ਬੰਦ ਕਰਦੇ ਸੀਗੇ ਤੇ ਬਾਕੀ ਦੂਜੇ ਘਰ ਚ ਜਿਹੜੀ ਆ ਉਹ ਰਹਿੰਦੀ ਅਸਲ ਮਾਲਕ ਕੌਣ ਹੈ ਕਿਤੇ ਤੇ ਇਹ ਕੁਲਵੰਤ ਸਿੰਘ ਦਾ ਘਰ ਹੈ ਕੋਈ ਮਿਸਿੰਗ ਰਿਪੋਰਟ ਵੀ ਕਿਤੇ ਲਿਖਾਈ ਗਈ ਹੈ ਸੀ ਉਹ ਚੈੱਕ ਕਰ ਰਹੇ ਹਾਂ ਸਰ ਸਰ ਕਿੰਨੇ ਚਿਰ ਤੋਂ ਪਹਿਲਾਂ ਇਹ ਘਰ ਬੰਦ ਇਹਦੇ ਬਾਰੇ ਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀ ਤਾਂ ਅਸੀਂ ਉਹਨਾਂ ਦੀ ਜਿਹੜੀ ਜਿਹਨਾਂ ਦਾ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫੇਰ ਹੀ ਪਤਾ ਲੱਗਿਆ ਕਿਹੜੀ ਕਿਹੜੀ ਟੀਮਾਂ ਪਹੁੰਚ ਕੇ ਤੁਹਾਨੂੰ ਜਾਣ ਕਰ ਰਹੀ ਉਹ ਰੈਫਰੈਜ਼ਿਕ ਟੀਮ ਆਈ ਸੀ ਉਹ ਉਹ ਕਰ ਰਹੀ ਹੈ ਜਦ ਅੱਜ ਠੀਕ ਹੈ